ਬ੍ਰਹਮਲੀਨ ਸ਼੍ਰੀ ਬਾਲ ਯੋਗੀ ਸਵਾਮੀ ਸੁੰਦਰ ਮੁਨੀ ਬੋਰੀ ਵਾਲੇ ਮਹਾਰਾਜ ਜੀ ਦੇ ਦੂਸਰੀ ਬਰਸੀ ਦੇ ਸਬੰਧ ਵਿੱਚ ਸੰਤ ਸਮਾਗਮ ਅਤੇ ਵਿਸ਼ਾਲ ਭੰਡਾਰਾ 21 ਜੁਲਾਈ ਦਿਨ ਐਤਵਾਰ ਨੂੰ ਡੇਰਾ ਟੇਢਾ ਪੀਰ, ਪਿੰਡ ਕੁਨੈਲ, ਤਹਿਸੀਲ ਗੜਸ਼ੰਕਰ ਵਿਖੇ ਮਨਾਇਆ ਜਾਵੇਗਾ। ਇਸ ਮੌਕੇ ਤੇ ਜਾਣਕਾਰੀ ਦਿੰਦੇ ਹੋਏ ਸ਼੍ਰੀ ਬਾਮਦੇਵ ਮੁਨੀ ਜੀ ਮਹਾਰਾਜ ਉਰਫ ਪ੍ਰੀਤੀ ਮਹੰਤ ਜੀ ਨੇ ਦੱਸਿਆ ਹੈ ਕਿ 21 ਜੁਲਾਈ ਨੂੰ ਗੁਰੂ ਪੂਰਨਿਮਾ ਦੇ ਦਿਨ ਸੰਤ ਸਮਾਗਮ ਤੇ ਵਿਸ਼ਾਲ ਭੰਡਾਰਾ ਕਰਵਾਇਆ ਜਾਵੇਗਾ ਅਤੇ ਇਸ ਮੇਲੇ ਦੇ ਵਿੱਚ ਵੱਖ-ਵੱਖ ਡੇਰਿਆਂ ਤੋਂ ਸੰਤ ਫਕੀਰ ਵੀ ਸ਼ਿਰਕਤ ਕਰਨਗੇ ਅਤੇ ਪੰਜਾਬ ਦੇ ਮਸ਼ਹੂਰ ਕਲਾਕਾਰ ਕੰਵਰ ਗਰੇਵਾਲ, ਬਲਰਾਜ ਬਿਰਗਾ, ਅੰਮ੍ਰਿਤ ਸਾਹਿਬ, ਸਰਦਾਰ ਅਲੀ, ਮਾਸ਼ਾ ਅਲੀ, ਮੁਕੇਸ਼ ਅਨਾਇਤ, ਕਮਲ ਖਾਨ ਅਤੇ ਹੋਰ ਵੀ ਕਲਾਕਾਰ ਆਪਣਾ ਧਾਰਮਿਕ ਪ੍ਰੋਗਰਾਮ ਪੇਸ਼ ਕਰਨਗੇ। ਆਓ ਦੇਖਦੇ ਹਾਂ ਵਿਸ਼ੇਸ਼ ਰਿਪੋਰਟ ਨਵਾਂ ਸ਼ਹਿਰ।
ਆਪਣੇ ਆਪਣੇ ਗੁਰੂ ਮਹਾਰਾਜ ਕੀ ਜੈ। ਪਿੰਡ ਕੁਨੈਲ, ਟੇਢਾ ਪੀਰ, ਸ਼੍ਰੀ ਸੁੰਦਰ ਮੁਨੀ ਮਹਾਰਾਜ ਦੇ ਦਰਬਾਰ ਤੋਂ, ਬੋਰੀ ਵਾਲੀ ਸਰਕਾਰ ਦੇ ਦਰਬਾਰ ਤੋਂ ਅਸੀਂ ਪ੍ਰੀਤੀ ਮੁਨੀ ਜੀ ਬੋਲਦੇ ਆ, ਸੇਵਾਦਾਰ। 21 ਜੁਲਾਈ ਨੂੰ ਦਿਨ ਐਤਵਾਰ ਮਹਾਰਾਜ ਦੀ ਦੂਜੀ ਬਰਸੀ ਆ। ਤੁਸੀਂ ਇੱਥੇ ਸੰਗਤਾਂ ਨੂੰ ਬੇਨਤੀ ਹੈ, ਇੱਥੇ ਆਓ, ਫੁਲਕਾ ਛਕੋ, ਅਰਦਾਸ ਲਗਾਓ ਆਪਣੀ। ਇੱਥੇ ਕੋਈ ਨਸ਼ਾ ਕਰਕੇ ਨਹੀਂ ਆਣਾ ਕਿਸੇ ਨੇ, ਨਾ ਨਸ਼ਾ ਲੈ ਕੇ ਆਣਾ ਤੇ ਨਾ ਇੱਥੇ ਕੋਈ ਧਾਗੇ, ਨਾ ਤਵੀਤ। ਮਹਾਰਾਜ ਦੀ ਸਮਾਧੀ ਤੇ ਮੱਥਾ ਟੇਕੋ, ਉੱਥੋਂ ਹੀ ਮਨੋਕਾਮਨਾ ਪੂਰੀਆਂ ਹੁੰਦੀਆਂ। ਮਹਾਰਾਜ, ਅੱਜ ਕੱਲ੍ਹ ਦੇ ਬੱਚਿਆਂ ਨੂੰ ਮੇਰਾ ਇਹੀ ਸੁਨੇਹਾ ਕਿ ਕੋਈ ਵੀ ਨਸ਼ਾ ਨਾ ਕਰੋ। ਨਸ਼ਾ ਬਹੁਤ ਆਪਣੇ ਵੱਧ ਗਿਆ। ਦੇਸ਼ ਨੂੰ ਆਪਾਂ ਅੱਗੇ ਵਧਾਉਣਾ, ਸਾਡੇ ਪੰਜਾਬ ਨੂੰ ਪਹਿਲੇ ਬਦਨਾਮ ਕਰਦੇ ਆ ਤੇ ਇਸ ਕਰਕੇ ਪੰਜਾਬ ਵਾਸੀਆਂ ਨੂੰ, ਇੰਡੀਆ ਵਾਸੀ ਆਪਣੇ ਜੋ ਦੇਸ਼ ਦੇ ਵਰਲਡ ਵਿੱਚ ਨਾਮ ਆਪਣੀ ਇੰਡੀਆ ਦਾ, ਉਹਨੂੰ ਆਪਾਂ ਡੋਬਣਾ ਨਹੀਂ, ਆਬਾਦ ਕਰਨਾ, ਨਸ਼ੇ ਨੂੰ ਦੂਰ ਕਰਨਾ, ਖੁਸ਼ ਰੱਖੇ। ਆਪਣੇ ਆਪਣੇ ਮਾਂ ਬਾਪ ਦੀ ਸੇਵਾ ਕਰਿਆ ਕਰੋ। ਮਾਂ ਬਾਪ ਦੀ ਸੇਵਾ ਕਰਨ ਨਾਲ ਵੀ ਬਹੁਤ ਖੁਸ਼ੀਆਂ ਪ੍ਰਾਪਤ ਹੁੰਦੀਆਂ। ਤੇ ਅੱਜ ਤੁਸੀਂ ਕਰੋਗੇ, ਕੱਲ੍ਹ ਤੁਹਾਡੇ ਬੱਚੇ ਕਰਨਗੇ ਤੁਹਾਡੀ ਸੇਵਾ। ਤੇ ਮਹਾਰਾਜ ਦਾ ਇੱਥੇ ਆ ਕੇ ਜੋ ਬ੍ਰਹਮਲੀਨ ਹੋ ਗਏ ਸੀ 2022 ਚ, ਜਿਨ੍ਹਾਂ ਨੇ 51 ਸਾਲ ਖੜ੍ਹ ਕੇ ਤਪ ਕੀਤਾ, ਖੜ੍ਹਨੇ ਦਾ, ਚੁੱਪ ਧਾਰਨੇ ਦਾ, ਫਲੋਹਾਰੀ ਰਹਿਣਾ, ਬੋਰੀ ਦਾ ਕੱਪੜਾ ਪਹਿਣਾ ਵਿਸ਼ਵ ਸ਼ਾਂਤੀ ਵਾਸਤੇ। ਤੇ ਸਾਰਿਆਂ ਨੂੰ ਇੱਥੇ ਆ ਕੇ ਆਸ਼ੀਰਵਾਦ ਪ੍ਰਾਪਤ ਕਰੋ ਤੇ ਆਪਣੇ ਆਪਣੇ ਗੁਰੂ ਮਹਾਰਾਜ ਕੀ ਜੈ। ਪਿੰਡ ਕੁਨੈਲ, ਟੇਢਾ ਪੀਰ, ਡਿਸਟ੍ਰਿਕਟ ਹੁਸ਼ਿਆਰਪੁਰ, ਜ਼ਿਲ੍ਹਾ ਗੜਸ਼ੰਕਰ। ਜੈ ਜੈ।